ਯੁੱਧ ਨਸ਼ਿਆਂ ਵਿਰੁੱਧ, ਇੱਕ ਮੁਹਿੰਮ, ਇੱਕ ਜੰਗ।
ਸ਼ਹੀਦਾਂ ਲਈ ਜੋ ਆਪਣੇ ਬਹਾਦਰੀ ਲਈ ਜਾਣਿਆ ਜਾਂਦਾ ਹੈ, ਉੱਥੇ ਛੇਵਾਂ ਦਰਿਆ ਨਸ਼ੇ ਦਾ ਵਗਣ ਲੱਗ ਗਿਆ ਸੀ। ਦੋ ਹਜ਼ਾਰ ਪੰਦਰਾਂ ਦੀ ਇੱਕ ਜਿਹੜੀ ਰਿਪੋਰਟ ਹੈ, ਉਹ ਇੰਨੀ ਖਤਰਨਾਕ ਹੈ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਪੰਜਾਬ ਦੇ ਵਿੱਚ ਲੜਕਿਆਂ ਦੇ ਵਿੱਚ ਹਰ ਤੀਜੇ ਲੜਕੇ ਨੇ ਤੇ ਲੜਕੀਆਂ ਦੇ ਵਿੱਚੋਂ ਦਸ ਚੋਂ ਹਰ ਇੱਕ ਲੜਕੀ ਨੇ ਆਪਣੀ ਉਮਰ ਦੇ ਵਿੱਚ ਇੱਕ ਵਾਰੀ ਨਸ਼ਾ ਟਰਾਈ ਕੀਤਾ, ਜੋ ਪੂਰੀ ਦੁਨੀਆ ਦੇ ਵਿੱਚੋਂ ਪੰਜ ਗੁਣਾ ਵੱਧ ਹੈ। ਇਹ ਹਾਲਾਤ ਬਣਾ ਦਿੱਤੇ ਸੀ ਪੰਜਾਬ ਦੇ। ਉਸ ਤੋਂ ਬਾਅਦ ਸਾਡੀ ਸਰਕਾਰ ਨੂੰ ਇਹ ਜ਼ਿੰਮੇਵਾਰੀ ਮਿਲੀ ਤੇ ਮਾਰਚ, ਖਾਸ ਕਰਕੇ ਮਾਰਚ ਦੋ ਹਜ਼ਾਰ ਪੱਚੀ ਤੋਂ ਲੈ ਕੇ ਜੋ ਯੁੱਧ ਨਸ਼ੇ ਵਿਰੁੱਧ ਜਿਹੜੀ ਇਹ ਮੁਹਿੰਮ ਦੀ ਸ਼ੁਰੂਆਤ ਹੋਈ ਹੈ, ਜਿਸ ਦੇ ਵਿੱਚ ਹੁਣ ਤੱਕ ਤੇਈ ਹਜ਼ਾਰ ਜਿਹੜੇ ਤਸਕਰ ਹੈ ਉਹ ਫੜ ਕੇ ਜੇਲ੍ਹਾਂ 'ਚ ਦੇ ਦਿੱਤੇ। ਇੰਨਾ ਹੀ ਨਹੀਂ, ਉਹਨਾਂ ਦੀ ਪ੍ਰਾਪਰਟੀਆਂ ਜ਼ਬਤ ਕੀਤੀਆਂ ਗਈਆਂ। ਇੱਕ ਹਜ਼ਾਰ ਕੇਜੀ ਤੋਂ ਵੱਧ ਜਿਹੜੀ ਹੈ ਹੀਰੋਇਨ ਫੜੀ ਗਈ ਤੇ ਵੱਖਰੇ ਵੱਖਰੇ ਜਿਹੜੇ ਨਸ਼ੇ ਜਿਹੜੇ ਉਹ ਫੜੇ ਗਏ ਨੇ। ਇਹ ਇੱਕ ਪਾਰਟ ਹੈ। ਲਾਅ ਇਨਫੋਰਸਮੈਂਟ, ਪੁਲਿਸ ਤੋਂ ਪੁਲਿਸ ਦੀ ਕਾਰਗੁਜ਼ਾਰੀ ਯੁੱਧ ਨਸ਼ੇ ਵਿਰੁੱਧ ਦਾ ਇੱਕ ਹਿੱਸਾ ਹੈ, ਜਿਸ ਦੇ ਨਾਲ ਜੋ ਸਭ ਤੋਂ ਅਹਿਮ ਹਿੱਸਾ ਹੈ, ਤਾਂ ਕਿ ਅਕਸਰ ਕਹਿੰਦੇ ਸੀ ਸਰਕਾਰਾਂ ਹੀ ਨਸ਼ਾ ਵਿਕਾ ਰਹੀਆਂ, ਪੁਲਿਸ ਮਿਲੀ, ਹੁਣ ਉਸ ਦੇ ਉੱਤੇ ਉਹਦੀ ਨਸ਼ੇ ਦੀ ਜਿਹੜੀ ਰੀੜ੍ਹ ਦੀ ਹੱਡੀ ਹੈ, ਕਮਰ ਤੋੜ ਦਿੱਤੀ ਗਈ।